ਅਸੀਂ ਇਸ ਮੌਜੂਦ ਹੈਗੇ ਆ ਗੁਰੂ ਨਗਰੀ ਦੇ ਬੱਸ ਸਟੈਂਡ ਉੱਤੇ। ਦੱਸ ਦਈਏ ਕਿ ਅੱਜ ਅ, ਜੋ ਵਿਸ਼ੇਸ਼ ਤੌਰ ਦੇ ਉੱਤੇ ADCP ਟ੍ਰੈਫਿਕ ਨੇ ਉਹਨਾਂ ਵੱਲੋਂ ਖਾਸ ਮੀਟਿੰਗ ਬੱਸ ਯੂਨੀਅਨ ਵਾਲਿਆਂ ਨਾਲ ਕੀਤੀ ਗਈ ਹੈ, ਕਿਉਂਕਿ ਗੁਰੂ ਨਗਰੀ 'ਚ ਜ਼ਿਆਦਾਤਰ ਜੇਕਰ ਜਾਮ ਦੀ ਗੱਲ ਕਰ ਲਈਏ ਤਾਂ ਬੱਸ ਸਟੈਂਡ ਵਾਲੇ ਏਰੀਆ ਦੇ ਵਿੱਚ ਕਾਫੀ ਜਾਮ ਲੱਗ ਜਾਂਦਾ ਸੀਗਾ, ਕਿਉਂਕਿ ਕਈ ਬੱਸ ਡਰਾਈਵਰ ਜਿਹੜੇ ਨੇ ਸੜਕ ਤੇ ਖਿਲਾਰ ਕੇ ਬੱਸਾਂ ਸਵਾਰੀਆਂ ਉਤਾਰਦੇ ਸੀਗੇ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਕੱਲੇ ਕੱਲੇ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਹੁਣ ਪੂਰੀ ਗੁਰੂ ਨਗਰੀ ਦੀ ਜੋ ਕਹਿ ਸਕਦੇ ਟ੍ਰੈਫਿਕ ਦੀ ਜੋ ਟੀਮ ਹੈ ਉਹ ਅ, ਜੋ ADCP ਟ੍ਰੈਫਿਕ ਦੇ ਨਾਲ ਜੋ ਖਾਸ ਤੌਰ ਤੇ ਮੀਟਿੰਗ ਕਰਦੀ ਦਿਖਾਈ ਦੇ ਰਹੀ ਹੈ। ਤਾਂ ਦੱਸ ਦਈਏ ਕਿ ਜਿਹੜੇ ਬੱਸ ਡਰਾਈਵਰ ਰੂਲ ਫੋਲੋ ਨਹੀਂ ਸੀ ਕਰਦੇ, ਯੂਨੀਫਾਰਮ ਨਹੀਂ ਸੀ ਪਾਉਂਦੇ, ਪ੍ਰੈਸ਼ਰ ਹਾਰਨ ਦੀ ਵਰਤੋਂ ਕਰਦੇ ਸੀਗੇ, ਤਾਂ ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਗਈ ਆ। ਸਾਡੇ ਨਾਲ ADCP ਟ੍ਰੈਫਿਕ ਅਮਨਦੀਪ ਕੌਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਤਾਂ ਮੈਂ ਵਿਸ਼ੇਸ਼ ਤੌਰ ਤੇ ਗੁਰੂ ਨਗਰੀ 'ਚ ਹਰ ਜਗ੍ਹਾ ਤੇ ਜਾ ਰਹੇ ਹਾਂ, ਅ, ਸਮੱਸਿਆ ਵੀ ਦੇਖ ਰਹੇ ਹਾਂ, ਅਗਰ ਕੋਈ ਗਲਤੀ ਕਰਦਾ ਉਸ ਤੇ ਕਾਰਵਾਈ ਵੀ ਹੋ ਰਹੀ ਹੈ। ਤਾਂ ਬੱਸ ਸਟੈਂਡ ਵਾਲਾ ਏਰੀਆ ਇੱਕ ਇਹੋ ਜਿਹਾ ਏਰੀਆ ਜਿੱਥੇ ਅਕਸਰ ਜਾਮ ਦੀ ਸ਼ਿਕਾਇਤ ਵੀ ਮਿਲਦੀ ਸੀਗੀ, ਕਿਉਂਕਿ ਕਿਸੇ ਨਾ ਕਿਸੇ ਵੱਲੋਂ ਗਲਤੀ ਕਰਕੇ ਬੱਸ ਅਗਰ ਦੋ ਮਿੰਟ ਵੀ ਰੁਕਦੀ ਸੀ, ਪਿੱਛੇ ਲੰਬਾ ਜਾਮ ਲੱਗ ਜਾਂਦਾ ਸੀਗਾ। ਤਾਂ ਤੁਸੀਂ ਮੀਟਿੰਗ ਕੀਤੀ ਹੈ, ਕੀ ਖਾਸ ਕਰਕੇ ਹਦਾਇਤਾਂ ਜਿਹੜੀਆਂ ਇਹਨਾਂ ਨੂੰ ਦਿੱਤੀਆਂ ਨੇ?
ਆਲਰੇਡੀ ਤੁਸੀਂ ਪਹਿਲਾਂ ਬੋਲ ਹੀ ਦਿੱਤਾ, ਸਾਰੀ ਜਗ੍ਹਾ ਤੇ ਅਸੀਂ ਜਾਂਦੇ ਆ। ਹੁਣ ਮੇਰੀ ਕੋਸ਼ਿਸ਼ ਹੈਗੀ ਆ ਕਿ ਅ, ਤਕਰੀਬਨ ਸ਼ਹਿਰ ਸਾਰਾ ਹੀ ਅਸੀਂ ਘੁੰਮ ਲਿਆ ਆ ਔਰ ਮੀਟਿੰਗ ਦਾ ਵੀ ਹੈਗਾ ਕਿ ਨਾਲ ਨਾਲ ਹੁਣ ਜਿਹੜੀਆਂ ਮੀਟਿੰਗ ਆ ਉਹ ਵੀ ਕਰੀਆਂ ਜਾਣ, ਜਿੱਥੇ ਜਦੋਂ ਅਸੀਂ ਤੁਰਦੇ ਆ ਫਿਰ ਪਤਾ ਲੱਗਦਾ ਕਿ ਕਿੱਥੇ ਕਿੱਥੇ ਪ੍ਰੋਬਲਮ ਆਉਂਦੀਆਂ। ਟਰਾਂ ਬੱਸਾਂ ਦੀਆਂ ਬਹੁਤ ਜ਼ਿਆਦਾ ਪ੍ਰਾਈਵੇਟ ਜਿਹੜੀਆਂ ਹੋ ਗਈਆਂ ਜਾਂ ਸਰਕਾਰੀ ਵੀ, ਅ, ਬੱਸਾਂ ਹੋ ਗਈਆਂ, ਇਹਨਾਂ ਦੀਆਂ ਬੜੀਆਂ ਪ੍ਰੋਬਲਮ ਸੀਗੀਆਂ। ਲਾਸਟ ਟਾਈਮ ਜਦੋਂ ਅਸੀਂ ਕੁਝ ਦਿਨ ਪਹਿਲਾਂ ਵੀ ਲਾਸਟ ਫਰਾਈਡੇ ਨੂੰ ਅਸੀਂ ਪ੍ਰਾਈਵੇਟ ਬੱਸਿਸ ਦੇ ਨਾਲ ਵੀ ਉਹਨਾਂ ਦੀ ਯੂਨੀਅਨ ਨਾਲ ਮੀਟਿੰਗ ਕੀਤੀ। ਅੱਜ ਵੀ ਬੁਲਾਏ ਹੋਏ ਆ ਸਰਕਾਰੀ ਬੱਸਾਂ ਵਾਲੇ, ਪਨ ਬੱਸ ਵਾਲੇ ਤੇ ਜਿਹੜੀਆਂ ਇੱਥੇ ਦੋ ਡਿਪੂ ਆ, ਅੰਮ੍ਰਿਤਸਰ ਡਿਪੂ ਇੱਕ ਤੇ ਦੋ, ਉਹ ਨਾਲ ਸੀਗੇ। ਉਹਨਾਂ ਦੇ ਇੰਚਾਰਜ ਜਿਹੜੇ ਸੀਗੇ ਉਹਨਾਂ ਨਾਲ ਗੱਲ ਕੀਤੀ ਆ। ਉਹਨਾਂ ਨੂੰ ਇਹ ਕਿਹਾ ਹੋਇਆ ਕਿ ਬਹੁਤ ਸਾਰੀਆਂ ਬੱਸਾਂ ਹੈਗੀਆਂ ਜਿਹੜੀਆਂ ਆਪਣੇ ਰੂਟ ਤੋਂ ਸ਼ਹਿਰ ਦੇ, ਮਤਲਬ ਜਿਵੇਂ ਉਹਨਾਂ ਦਾ ਰੂਟ ਹੈਗਾ ਵਾ, ਜੇ ਆਪਾਂ ਬਾਹਰ ਨੂੰ ਬ- ਜਿਵੇਂ ਲੁਧਿਆਣੇ ਜਲੰਧਰ ਵੱਲ ਨੂੰ ਜਾਂ ਚੰਡੀਗੜ੍ਹ ਵੱਲ ਨੂੰ ਜਾਣੀਆਂ ਸੀਗੀਆਂ ਤੇ ਉਹ ਹੁਸੈਨਪੁਰੇ ਚੌਂਕ ਥਾਣੀ ਜਾਂਦੀਆਂ ਸੀ, ਜਦੋਂ ਕਿ ਉਹਦਾ ਰੂਟ ਤੇ ਘਿਓ ਮੰਡੀ ਥਾਣੀ ਹੋ ਕੇ ਤੰਦੂਰਾਂ ਵਾਲੀ ਸਾਈਡ ਤੇ ਸੀ। ਇੱਕ ਤੇ ਉਹ ਉਹਨਾਂ ਨੂੰ ਮਨਾ ਕੀਤਾ ਕਿ ਆਪਣੇ ਰੂਟ ਦੇ ਉੱਤੇ ਹੀ ਰਹਿਣ, ਮਤਲਬ ਹੋਰ ਕਿਸੇ ਸਾਈਡ ਤੋਂ ਨਾ ਜਾਣ। ਦੂਸਰਾ ਉਹਨਾਂ ਨੂੰ ਕਿਹਾ ਹੋਇਆ ਕਿ ਇਹ ਪ੍ਰੋਪਰ ਇਹਨਾਂ ਦੇ ਡਾਕੂਮੈਂਟ ਹੋਣ ਇਹਨਾਂ ਦੇ ਕੋਲੇ। ਕੋਈ ਵੀ ਜਿਹੜਾ ਡਰਾਈਵਰ ਆ, ਬੱਸ ਡਰਾਈਵਰ, ਉਹ ਫੋਨ ਨਹੀਂ ਸੁਣਨਾ ਚਾਹੀਦਾ। ਜੇ ਉਹ ਫੋਨ ਸੁਣਦਾ, ਦੋ ਜਾਂ ਤਿੰਨ ਚਲਾਨ ਹੋ ਗਏ, ਉਹਦਾ ਜਿਹੜਾ ਡਰਾਈਵਿੰਗ ਲਾਇਸੈਂਸ ਆ ਉਹ ਸਸਪੈਂਡ ਕੀਤਾ ਜਾਊਗਾ। ਪ੍ਰੋਪਰ ਜਿਹੜੇ ਡਾਕੂਮੈਂਟ ਆ ਉਹ ਸਾਰੇ ਆਪਣੇ ਕਾ- ਕੋਲ ਰੱਖਣ। ਜਿਹੜੀਆਂ ਇਹਨਾਂ ਦੀਆਂ ਬੀਆਰਟੀਐਸ ਲਾਈਨਾਂ, ਇਹਦੇ ਵਿੱਚ ਬਿਲਕੁਲ ਬੱਸ ਨਹੀਂ ਲੈ ਕੇ ਜਾਣਗੇ ਔਰ ਜਿਹੜੀ ਹੁਸੈਨਪੁਰੇ ਤੋਂ ਲੈ ਕੇ ਤੰਦੂਰਾਂ ਵਾਲੇ ਤੱਕ ਬਿਲਕੁਲ ਜਿਹੜੀ ਆ ਬੱਸ ਜਿਹੜੀ ਆ ਸਵਾਰੀ ਬੱਸ ਸਟੈਂਡ ਦੇ ਅੰਦਰ ਹੀ ਲਾਉਣਗੇ। ਬਿਲਕੁਲ ਗੋਰੇ ਦਾ ਢਾਬਾ, ਆਪਾਂ ਜਿੱਥੇ ਹੁਣ ਖੜੇ ਆ ਦੇ ਨਾਲ ਹੀ ਪਾਸੇ ਗੋਰੇ ਦਾ ਢਾਬਾ ਹੈਗਾ, ਜਿਹੜਾ ਛੋਟਾ ਗੇਟ ਜਿਹਨੂੰ ਆਪਾਂ ਅੰਮ੍ਰਿਤਸਰ ਦਾ ਆਪਾਂ ਕਹਿੰਦੇ ਆ, ਉਹਦੇ ਪਰਲੇ ਪਾਸੇ ਆਪੋਜ਼ਿਟ ਵਿੱਚ ਗੱਡੀਆਂ ਲੱਗਦੀਆਂ, ਜਿਹਦੇ ਨਾਲ ਉੱਥੇ ਆਟੋ ਕਾਫੀ ਕੰਜੈਸ਼ਨ ਹੋ ਜਾਂਦਾ ਤੇ ਜਾਮ ਲੱਗਦਾ ਵਾ। ਉਹ ਇਹਨਾਂ ਨੂੰ ਮਨਾ ਕਰਤਾ ਵੀ ਜਿੰਨੀਆਂ ਵੀ ਸਰਕਾਰੀ ਬੱਸਾਂ ਵਾ ਜਾਂ ਪ੍ਰਾਈਵੇਟ ਬੱਸਿਸ ਹੈਗੀਆਂ, ਉਹ ਸਾਰੀਆਂ ਬੱਸ ਸਟੈਂਡ ਦੇ ਵਿੱਚ, ਜੇ ਬਹੁਤੀ ਜੇ ਜੇ ਰੁਕਣਾ ਹੀ ਆ ਤੇ ਹੁਸੈਨਪੁਰੇ ਤੋਂ ਅੱਗੇ ਰੋਡ ਆਉਂਦਾ ਜਿੱਥੋਂ ਬੀਆਰਟੀਐਸ ਪੀਰ ਬਾਬੇ ਦੀ ਮਜ਼ਾਰ ਹੈਗੀ ਆ, ਬੀਆਰਟੀਐਸ ਸ਼ੁਰੂ ਹੁੰਦਾ ਵਾ, ਉੱਥੇ ਕਾਫੀ ਖੁੱਲੀ ਜਗ੍ਹਾ, ਉੱਥੇ ਕੁਝ ਫਰਿਕਸ਼ਨ ਆਪਣੀ ਜਿਹੜੀ ਗੱਡੀ ਉਹ ਰੋਕ ਸਕਦੇ ਆ ਬੱਸ, ਤੇ ਇਮੀਡੀਏਟਲੀ ਜਿਹੜੀ ਆ ਉਹ ਸ- ਉੱਥੋਂ ਮੂਵ ਕਰਕੇ ਜਿਹੜੀਆਂ ਸਵਾਰੀਆਂ ਜਿਹੜੀਆਂ ਵਾ, ਉਹਦੇ ਨਾਲ ਸਾਨੂੰ ਕੋਈ ਪ੍ਰੋਬਲਮ ਨਹੀਂ ਹੋਣੀ, ਕਿਉਂਕਿ ਉੱਥੇ ਆਪਾਂ ਆਲਰੇਡੀ ਇੱਕ ਮੁਲਾਜ਼ਮ ਵੀ ਸਾਡੇ ਲੱਗੇ ਹੋਏ ਆ। ਹੋਰ ਇਹਨਾਂ ਨਾਲ ਹੋਰ ਵੀ ਬ- ਗੱਲਾਂ ਹੋਈਆਂ ਕਿ ਪ੍ਰੋਪਰ ਜਿਹੜੇ ਇਹਨਾਂ ਦੇ ਡਾਕੂਮੈਂਟ ਜਿਹੜੇ ਇਹਨਾਂ ਦੇ ਫੋਨ ਦੇ ਵਿੱਚ ਹੋਣ, ਜੇ ਨਹੀਂ ਹੁੰਦੇ ਨਾਲ, ਤੇ ਉਹਨਾਂ ਨੇ ਕਿਹਾ ਕਿ ਨਹੀਂ, ਇਹ ਨਾਲ ਹੀ ਇਹਨਾਂ ਦੇ ਕੋਲ ਹੀ ਹੁੰਦੇ ਆ। ਇੱਕ ਜਿਹੜੀਆਂ ਬੱਸਾਂ ਦੇ ਉੱਪਰ ਸਵਾਰੀਆਂ, ਉਹ ਬਿਲਕੁਲ ਨਹੀਂ ਉਹ ਬਿਠਾਉਣਗੇ। ਪ੍ਰੈਸ਼ਰ ਹਾਰਨ ਜਿਹੜੇ ਆ ਉਹ ਬਿਲਕੁਲ ਨਹੀਂ, ਅਨਨੈਸੈਸਰੀ ਕਿਤੇ ਜਗ੍ਹਾ ਤੇ ਐਵੇਂ ਪਾਰਕ ਨਹੀਂ ਕਰਨਗੇ, ਰੋਡ ਦੇ ਵਿੱਚ ਨਹੀਂ ਪਾਰਕ ਕਰਨਗੇ, ਜਿਹਦੇ ਨਾਲ ਬੱਸ ਖਿਲਾਰਦੇ ਆ, ਸਵਾਰੀਆਂ ਉੱਥੇ ਬ੍ਰੇਕ ਮਾਰ ਕੇ ਜਿਵੇਂ ਤਾਰਦੇ ਆ। ਲਾਸਟ ਟਾਈਮ ਸ਼ਾਮੀ ਕੱਲ ਵੀ ਅਸੀਂ ਆਏ ਸੀਗੇ, ਇੱਕ ਪੰਜਾਬ ਰੋਡਵੇਜ਼ ਦੀ ਬੱਸ ਸੀ ਜਿਹਨੇ ਅ, ਸੰਗਮ ਦੇ ਆ ਸਾਹਮਣੇ, ਮੈਂ ਕੈਮਰਾਮੈਨ ਨੂੰ ਕਹੂੰਗੀ ਇਧਰ ਨੂੰ ਘੁਮਾ ਕੇ, ਇਹਦੇ ਬਾਹਰ ਰੋਡ ਦੇ ਉੱਤੇ ਸਾਹਮਣੇ ਬੱਸ ਖਿਲਾਰੀ ਸੀਗੀ, ਜਿਹਦੇ ਪਿੱਛੇ ਦੋ ਬੱਸਾਂ ਸੀਗੀਆਂ। ਉਹ ਇੰਨਾ ਪ੍ਰੈਸ਼ਰ ਹਾਰਨ, ਉਹ ਬੰਦਾ ਗੱਡੀ ਨਾ ਅੱਗੋਂ ਬੱਸ ਨਾ ਚਲਾਵੇ। ਉਹ ਪਿੱਛੇ ਤਿੰਨ ਗੱਡੀਆਂ ਐਵੇਂ ਲੱਗੀਆਂ ਹੋਈਆਂ ਸੀਗੀਆਂ, ਅੱਗੇ ਬਿਲਕੁਲ ਖਾਲੀ ਪਿਆ ਹੋਇਆ ਸੀਗਾ ਕਿ ਜਿੱਥੇ ਵੀ ਬ੍ਰੇਕ ਐ ਨਹੀਂ ਵੀ ਜਿੱਥੇ ਮਰਜ਼ੀ ਬ੍ਰੇਕ ਮਾਰ ਕੇ ਜਿੱਥੇ ਉਹ ਸ- ਸੜਕ ਦੇ ਵਿਚਕਾਰ ਹੀ ਜਿਹੜੀ ਕੰਜੈਸ਼ਨ ਕਰਨਗੇ। ਜੇ ਐਵੇਂ ਦੀ ਹੋਊਗਾ, ਜੇ ਸਾਨੂੰ ਇਹ ਜ਼ਿਆਦਾ ਖਰਾਬ ਕਰਨਗੇ ਤੇ ਫਿਰ ਅਸੀਂ ਬੱਸਾਂ ਜਿਹੜੀਆਂ ਬੰਦ ਵੀ ਕਰਾਂਗੇ। ਔਰ ਸਾਡੀ ਹਰ ਜਿਹੜੀ ਕੋਸ਼ਿਸ਼ ਸੰਭਵ ਜਿੱਥੋਂ ਤੱਕ ਹੋ ਸਕਦਾ ਤੇ ਉਹ ਹਰ ਇੱਕ ਨਾਲ ਮੀਟਿੰਗ ਕਰਕੇ ਜਿੱਥੇ ਜਿੱਥੇ ਉਹਨਾਂ ਦੀਆਂ ਪ੍ਰੋਬਲਮ ਹੋਣਗੀਆਂ, ਜੇ ਸਾਡੇ ਵੱਲੋਂ ਕੋਈ ਗਲਤੀ ਹੋਊਗੀ ਜਾਂ ਕੋਈ ਸਾਡੇ ਵੱਲੋਂ ਕੋਈ ਪ੍ਰੋਬਲਮ ਹੋਊਗੀ ਤਾਂ ਉਹਨੂੰ ਸੁਧਾਰਿਆ ਜਾਊਗਾ। ਬਾਕੀ ਅਸੀਂ ਆਸ ਕਰਦੇ ਹਾਂ ਕਿ ਜਿੰਨੀਆਂ ਵੀ ਸਾਨੂੰ ਜੇ ਕਿਤੇ ਕੋਈ ਛੋਟੀਆਂ-ਮੋਟੀਆਂ ਪ੍ਰੋਬਲਮ ਰਹਿ ਵੀ ਗਈਆਂ ਤੇ ਉਹ ਮੀਟਿੰਗ ਕਰਕੇ ਉਹ ਹੱਲ ਕਰਾਂਗੇ। ਬੱਸ ਸਟੈਂਡ ਦਾ ਜਿਵੇਂ ਤੁਸੀਂ ਬੋਲਿਆ ਹੋਇਆ ਕਿ ਬੱਸ ਸਟੈਂਡ ਦੇ ਵਿੱਚ ਈ ਰਿਕਸ਼ਾ, ਆਟੋ ਬਹੁਤ ਜ਼ਿਆਦਾ ਵਾ। ਉਹ ਈ ਰਿਕਸ਼ੇ ਵਾਲੇ ਯੂਨੀਅਨ ਵੀ ਨਾਲ ਸੀਗੀਆਂ, ਆਟੋ ਵਾਲੀ ਯੂਨੀਅਨ ਵੀ ਨਾਲ ਸੀਗੀਆਂ, ਜਿਹੜੀਆਂ ਬੱਸ ਸਟੈਂਡ ਦੇ ਫਰੰਟ ਸਾਈਡ ਤੇ ਉਹਨਾਂ ਨੇ ਬਹੁਤ ਸਾਰਾ ਕੰਜੈਸ਼ਨ ਜਿਹੜਾ ਉਹ ਕੀਤਾ ਹੋਇਆ। ਉਹ ਉਹਨਾਂ ਨੂੰ ਬਿਲਕੁਲ ਕਿਹਾ ਕਿ ਫਰੰਟ ਗੇਟ ਦੇ ਉੱਤੇ ਬਿਲਕੁਲ ਕੋਈ ਕੰਜੈਸ਼ਨ ਨਹੀਂ ਹੋਊਗਾ। ਆਲਰੇਡੀ ਉਹਨਾਂ ਨੇ ਦੋ ਆਪਣੇ ਜਿਹੜੇ ਚਾਰ ਪ੍ਰਾਈਵੇਟ ਮੁਲਾਜ਼ਮ ਪੰਜਾਬ ਰੋਡਵੇਜ ਨੇ ਲਾਏ ਹੋਏ ਆ, ਉਹ ਸਾਡੇ ਦੋ ਪੁਲਿਸ ਮੁਲਾਜ਼ਮਾਂ ਦੇ ਨਾਲ ਲੱਗਣਗੇ। ਔਰ ਸਾਡੀ ਪੂਰੀ ਪ੍ਰੋਪਰ ਕੋਸ਼ਿਸ਼ ਹੋਊਗੀ ਜਿੰਨੀਆਂ ਵੀ ਰੇਹੜੀਆਂ ਉਹ ਸਾਈਡ ਤੇ ਪਿੱਛੇ ਹੋ ਜਾਣ, ਜਿਹੜੀਆਂ ਆਟੋ ਆ ਇੱਕ ਲਾਈਨ 'ਚ ਖੜਾ ਹੋਵੇ, ਇਹ ਨਹੀਂ ਵੀ ਤਿੰਨ ਤਿੰਨ ਲਾਈਨਾਂ ਬਣਾਉਣ। ਜੇ ਇਸ ਤੋਂ ਬਾਅਦ ਇਹ ਨਾ ਮੰਨੇ ਤੇ ਫਿਰ ਸਾਡੇ ਵੱਲੋਂ ਜਿਹੜੇ ਆ ਆਟੋ ਬੰਦ ਤੇ ਇਹਨਾਂ ਦੇ ਚਲਾਨ ਜ਼ਰੂਰ ਅਸੀਂ ਕਰਨੇ ਸ਼ੁਰੂ ਕਰ ਦੇਣੇ।
ਮੈਂ ਮੈਂ ਬਿਲਕੁਲ ਉਸੇ ਗੱਲ ਤੇ ਆਵਾਂਗਾ ਜਿੱਦਾਂ ਤੁਸੀਂ ਕਿਹਾ ਕਿ ਚਲਾਨ ਹੋਣੇ ਸ਼ੁਰੂ ਹੋ ਜਾਣਗੇ। ਇਹ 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 ਗੱਲ ਦੀ ਇਹ ਮਿਆਦ ਦੀ ਆਪਾਂ ਕਹਿ ਲਈਏ, ਇਹਨਾਂ ਨੂੰ ਕਿੰਨੀ ਦੇਰ ਤੱਕ ਸਮਝਾਇਆ ਜਾਏਗਾ, ਕਿੰਨਾ ਸਮਾਂ ਜਿਹੜਾ ਹਜੇ ਹੋਰ ਇਹਨਾਂ ਨੂੰ ਇਸੇ ਤਰ੍ਹਾਂ ਦੇ ਨਾਲ ਗਾਈਡਲਾਈਨਸ ਦੇਣ ਦੀ ਲੋੜ ਹੈਗੀ ਆ, ਸਮਝਾਉਣ ਦੀ ਲੋੜ ਹੈਗੀ ਆ, ਤਾਂ ਕਾਰਵਾਈ ਕਦੋਂ ਹੋਏਗੀ? ਕਿਉਂਕਿ ਲੋਕ ਜਿਹੜੇ ਨੇ ਨਾ ਉਹ ਇਸ ਇੱਕੋ ਚੀਜ਼ ਦੀ ਵੇਟ ਕਰ ਰਹੇ ਆ ਕਿ ਜਿਹੜੇ ਆਟੋ ਵਾਲੇ ਨੇ, ਈ ਰਿਕਸ਼ਾ ਵਾਲੇ ਨੇ, ਗਲਤੀਆਂ ਜ਼ਿਆਦੀਆਂ ਕਰਦੇ ਨੇ। ਹਾਲਾਂਕਿ ਮੀਟਿੰਗ ਹੁੰਦੀ ਹੈ, ਜਦੋਂ ਮੀਟਿੰਗ ਹੁੰਦੀ ਹੈ ਉਦੋਂ ਹਾਮੀ ਭਰ ਦਿੰਦੇ ਨੇ ਕਿ ਅਸੀਂ ਸਹੀ ਤਰੀਕੇ ਨਾਲ ਚੱਲਾਂਗੇ, ਤਾਂ ਜਦੋਂ ਜਦੋਂ ਪੁਲਿਸ ਦੇਖ ਲੈਂਦੇ ਨੇ, ਟ੍ਰੈਫਿਕ ਪੁਲਿਸ ਮੁਲਾਜ਼ਮ ਦੇਖਦੇ ਨੇ, ਉਦੋਂ ਸਹੀ ਹੋ ਜਾਂਦੇ ਨੇ। ਜਦੋਂ ਮੁਲਾਜ਼ਮ ਕਿਤੇ ਨਹੀਂ ਦਿਖਦੇ ਤਾਂ ਗਲਤੀ ਉਸੇ ਤਰ੍ਹਾਂ ਦੇ ਨਾਲ ਕਰਦੇ ਨੇ। ਇਹਨਾਂ ਦੀ ਕੋਈ ਮਿਆਦ ਹੈਗੀ ਹੈ ਕਿ ਕਦੋਂ ਇਹਨਾਂ ਤੇ ਕਾਰਵਾਈ ਹੋਏਗੀ?
ਨਹੀਂ, ਵੇਖੋ, ਆਲਰੇਡੀ ਹਰ ਅਫਸਰ ਜਿਹੜਾ ਵਾ ਕੋਈ ਵੀ ਅ, ਕਿਤੇ ਵੀ ਜਦੋਂ ਮੈਂ ਲਾਸਟ ਟਾਈਮ ਵੀ ਆਈ ਉਦੋਂ ਵੀ ਇਹੋ ਹੀ ਸੀਗੀਆਂ, ਬਾਰ-ਬਾਰ ਇੱਕੋ ਗੱਲ ਕਿੰਨੀ ਕੁ ਦੇਰ ਕਰਾਂਗੇ। ਉਹ ਚੀਜ਼ਾਂ ਵੇਖੋ ਨਾ ਹੁਣ ਖਤਮ ਹੋ ਗਈਆਂ। ਅੱਜ ਜਦੋਂ ਦੁਪਹਿਰ ਵੇਲੇ, ਜਦੋਂ ਸਵੇਰੇ ਵੀ ਅਸੀਂ ਨਿਕਲੇ ਸੀ ਬਾਹਰ, ਉਦੋਂ ਅਸੀਂ ਦੋ ਤਿੰਨ ਆਟੋਆਂ ਦੇ ਜਿਹੜੇ ਚਲਾਨ ਕੀਤੇ ਆ। ਇਹ ਹੁਣ ਅਸੀਂ ਮੰਡੇ ਤੋਂ ਸ਼ੁਰੂ ਕਰ ਦੇਣੇ ਆ, ਕਿਉਂਕਿ ਬਹੁਤ ਸਮਾਂ ਹੋ ਗਿਆ, ਕਿੰਨਾ ਕੁ ਟਾਈਮ ਦੇਵਾਂਗੇ ਨਾ। ਇਹਨਾਂ ਨੂੰ ਪਤਾ ਵੀ ਹੈਗਾ ਵੀ ਸਾਡੀ ਗਲਤੀ ਹੈ। ਇੱਕ ਇੱਕ ਜਗ੍ਹਾ ਤੇ ਚਾਰ ਚਾਰ ਪੰਜ ਪੰਜ ਆਟੋ ਖੜਾ ਕਰਕੇ ਝੁਰਮਟ ਜਿਹਾ ਬਣਾ ਕੇ ਜਿਹੜੀ ਟ੍ਰੈਫਿਕ ਆ ਕੰਜੈਸ਼ਨ ਕਰਦੇ, ਫਿਰ ਕਈ ਜਗ੍ਹਾ ਤੇ ਐਵੇਂ ਹੁੰਦੇ, ਕੋਈ ਓਲਡ ਏਜ ਵਾਲੇ ਟੂ ਵੀਲਰ ਚਲਾ ਰਹੇ, ਮੋਟਰਸਾਈਕਲ ਵਗੈਰਾ, ਸਕੂਟਰ ਚਲਾਉਂਦੇ ਆ, ਈ ਰਿਕਸ਼ਾ, ਆਟੋ, ਉਹਨਾਂ ਦੇ ਵਿੱਚ ਵੀ ਅਨਨੈਸੈਸਰੀ ਲਿਆ ਕੇ ਕਈਆਂ ਕਾਰਾਂ ਦੇ ਵਿੱਚ ਵੇਖਿਆ ਬੰਪਰ ਵਗੈਰਾ ਤੋੜ ਦਿੰਦੇ ਆ। ਜਿਹੜੀ ਹੁਣ ਨਾ ਉਹ ਚੀਜ਼ ਹੁਣ ਖਤਮ ਹੋ ਗਈ। ਹੁਣ ਮੰਡੇ ਤੋਂ ਅਸੀਂ ਸ਼ੁਰੂ ਕਰ ਦੇਣਾ। ਅੱਜ ਵੀ ਇਹਨਾਂ ਦੇ ਪ੍ਰਧਾਨਾਂ ਮੇਰੀ ਤਿੰਨ ਚਾਰ ਵਾਰੀ ਮੀਟਿੰਗ, ਜਦੋਂ ਦੀ ਮੈਂ ਆਈ ਹੋਈ ਹਾਂ, ਹਰ ਪ੍ਰਧਾਨ ਨਾਲ ਚਾਰ ਚਾਰ ਪੰਜ ਪੰਜ ਵਾਰੀ ਮੀਟਿੰਗ ਹੋ ਗਈ ਆ। ਇਸ ਤੋਂ ਬਾਅਦ ਜੇ ਇਹਨਾਂ ਨੇ ਅਨਡਿਸਪਲਿਨ ਕੋਈ ਵੀ ਕੀਤਾ ਤੇ ਬਣਦੀ ਕਾਰਵਾਈ ਜ਼ਰੂਰ ਹੋਗੀ, ਚਾਹੇ ਇਹਨਾਂ ਦੇ ਗੱਡੀਆਂ ਇੰਪਾਊਂਡ ਕੀਤੀਆਂ ਜਾਣਗੀਆਂ, ਜਿੱਥੇ ਰੋਂਗ ਸਾਈਡ ਤੇ ਹੋਣਗੇ ਰੋਂਗ ਸਾਈਡ ਵਾਲੇ ਚਲਾਨ ਕੀਤੇ ਜਾਣਗੇ।
ਮੈਮ, ਜਿਹੜੇ ਆ ਬੱਸ ਸਟੈਂਡ ਜਿਹੜੀ ਤੁਸੀਂ ਅੱਜ ਮੀਟਿੰਗ ਕੀਤੀ ਹੈ, ਜਿਹੜੇ ਇਹਨਾਂ ਦੇ ਇੰਚਾਰਜ ਹੈਗੇ ਨੇ ਜਾਂ ਆਪਾਂ ਗੱਲ ਕਰ ਲਈਏ ਤਾਂ ਇਹਨਾਂ ਵੱਲੋਂ ਕਿੰਨਾ ਕੁ ਸਹਿਯੋਗ ਜਿਹੜਾ ਪੁਲਿਸ ਦੇ ਨਾਲ ਕੀਤਾ ਗਿਆ? ਕਿਉਂਕਿ ਪ੍ਰੈਸ਼ਰ ਹੋਰਨ ਹੈਗੇ ਨੇ, ਸ਼ਹਿਰ ਹੈਗਾ, ਸ਼ਹਿਰ 'ਚ ਸੰਗਤ ਆਉਂਦੀ ਹੈ, ਕਈ ਵਾਰ ਵੌਇਸ ਪੋਲੂਸ਼ਨ ਵੀ ਹੁੰਦਾ, ਤਾਂ ਕਾਫੀ ਦਿੱਕਤ ਦਾ ਸਾਹਮਣਾ ਸੰਗਤ ਨੂੰ ਵੀ ਕਰਨਾ ਪੈਂਦਾ।
ਦੇਖੋ, ਜਿਹੜੀ ਤੁਸੀਂ ਆ ਨੋਇਸ ਪੋਲੂਸ਼ਨ ਦੀ ਗੱਲ ਕੀਤੀ ਆ, ਆਲਰੇਡੀ ਜਿਹਦਾ ਜ਼ਿਆਦਾ ਸਾਊਂਡ ਆ, ਜਿਹੜਾ ਪ੍ਰੈਸ਼ਰ ਹਾਰਨ ਦੀ ਗੱਲ ਕਰਦੇ ਆ, ਹੁਣ ਉਹ ਵੀ ਅਸੀਂ ਆਪਣੀ ਟੀਮ ਨਾਲ ਰੱਖਾਂਗੇ। ਬੱਸ ਸਟੈਂਡ ਦੇ ਵਿੱਚ ਜਦੋਂ ਵੀ ਆਊਗੀ ਉਹ ਟੀਮ ਨਾਲ ਹੋਊਗੀ। ਜਦੋਂ ਉਹ ਹੋਊਗਾ ਜਿਹੜਾ ਉਹ ਬਹੁਤ ਪੱਚੀ ਤੋਂ ਪੱਚੀ ਤੋਂ ਤੀਹ ਚਾਲੀ ਹਜ਼ਾਰ ਦੇ ਵਿੱਚ ਵਿੱਚ ਚਲਾਨ ਆ ਜਿਹੜਾ ਹੋਊਗਾ। ਉਹ ਇਹਨਾਂ ਨੂੰ ਦੱਸ ਵੀ ਦਿੱਤਾ ਕਿ ਇਸ ਤੋਂ ਬਾਅਦ ਜੇ ਕੋਈ ਤੁਹਾਡੀ ਬੱਸ ਨੇ ਪ੍ਰੈਸ਼ਰ ਜ਼ਿਆਦਾ ਪ੍ਰੈਸ਼ਰ ਵਿੱਚ ਹਾਰਨ ਮਾਰਿਆ ਤੇ ਉਹਦਾ ਜਿਹੜਾ ਵਾ ਅਸੀਂ ਚਲਾਨ ਜ਼ਰੂਰ ਕਰਾਂਗੇ। ਮਤਲਬ ਉਹ ਕੋਸ਼ਿਸ਼ ਇਹਨਾਂ ਦੀ ਇਹੋ, ਇਹ ਵੀ ਸਾਡਾ ਵੈਸੇ ਸਹਿਯੋਗ ਕਰਦੇ ਆ, ਲਾਸਟ ਟਾਈਮ ਵੀ ਇਹਨਾਂ ਨੇ ਕੀਤਾ ਸੀਗਾ। ਹੁਣ ਜਿੰਨੀਆਂ ਵੀ ਇਹ ਚੀਜ਼ਾਂ ਹੋਈਆਂ ਵਾ, ਤਕਰੀਬਨ ਇਹਨਾਂ ਨੇ ਸਾਡਾ ਸਹਿਯੋਗ ਕੀਤਾ ਵਾ। ਮੈਂ ਹੁਣ ਵੀ ਵੇਖਣ ਨੂੰ ਆ ਕਾਫੀ ਜਿਹੜੀਆਂ ਵਾ ਬੱਸਾਂ ਜਿਹੜੀਆਂ ਬੱਸ ਸਟੈਂਡ ਤੇ ਖੜਦੇ, ਰੇਲਵੇ ਸਟੇਸ਼ਨ ਤੇ ਖੜਦੀਆਂ ਸੀਗੀਆਂ, ਉਹ ਕਾਫੀ ਜਿਹੜੀਆਂ ਹੁਣ ਉਹ ਹਟ ਗਈਆਂ ਵਾ। ਜਿਵੇਂ ਗੋਰੇ ਦੇ ਢਾਬੇ ਤੇ ਖੜਦੀਆਂ ਸੀਗੀਆਂ, ਉਹ ਵੀ ਜਿਹੜੀਆਂ ਬੱਸਾਂ ਵਾ ਉਹ ਖੜਨੀਆਂ ਹਟ ਗਈਆਂ। ਕੁਛ ਜਿਹੜੀਆਂ ਕੁਛ ਵੀ ਇੱਕਾ ਦੁੱਕਾ ਹੋਊਗੀ, ਉਹ ਜ਼ੋਨ ਚਾਰਜ ਸਾਡੇ ਲੱਗੇ ਹੋਏ ਆ, ਤਿੰਨ ਜ਼ੋਨ ਚਾਰਜ ਇਹਨੂੰ ਡੀਲ ਕਰਦੇ ਆ। ਇੱਕ ਇੰਸਪੈਕਟਰ ਰਾਮਦਵਿੰਦਰ ਆ ਜਿਹਦਾ ਆਪਣਾ ਜ਼ੋਨ ਆ, ਇੱਕ ਇੰਸਪੈਕਟਰ ਸਾਡੇ ਪਰਮਜੀਤ ਆ ਜਿਨ੍ਹਾਂ ਦਾ ਇਹ ਇੱਕ ਸਾਈਡ ਮਾਨ ਸਿੰਘ ਗੇਟ ਉਹਨਾਂ ਦੀ ਆ, ਇੱਕ ਇੰਸਪੈਕਟਰ ਸਾਡੇ ਅਮਰਜੀਤ ਜੀ ਆ, ਉਹਨਾਂ ਦਾ ਵੀ ਇਹ ਥੋੜਾ ਬਹੁਤਾ ਇਹਦੇ ਨਾਲ ਹੁਸੈਨਪੁਰੇ ਚੌਂਕ ਵਾਲੀ ਸਾਈਡ ਤੇ ਲੱਗਦਾ। ਔਰ ਤਿੰਨ ਜ਼ੋਨ ਚਾਰਜ ਅਸੀਂ ਵਾਰੀ ਵਾਰੀ ਸਿਰ ਲਾਏ ਹੋਏ ਵੀ ਇੱਕ ਜਾਂਦਾ ਤੇ ਦੂਜਾ ਆ ਜੇ, ਦੂਜਾ ਜਾਂਦਾ ਤੇ ਤੀਜਾ ਆ ਜੇ, ਮਤਲਬ ਰੂਟੀਨਲੀ ਇਹ ਚੱਲਦਾ ਰਹੇ ਤਾਂ ਜੋ ਇਹਦੀ ਜਿਹੜੀ ਟ੍ਰੈਫਿਕ ਆ ਉਹ ਸਮੂਥਲੀ ਚੱਲਦੀ ਰਹੇ।
ਮੈਮ, ਇੱਕ ਆਰਟੀਏ ਦੇ ਸਹਿਯੋਗ ਦੇ ਨਾਲ, ਕਿਉਂਕਿ ਆਰਟੀਏ ਅਫਸਰ ਦੇ ਨਾਲ ਸਹਿਯੋਗ ਦੇ ਨਾਲ ਇੱਕ ਇਹ ਵੀ ਚੈਕਿੰਗ ਹੋਏਗੀ ਕਿ ਜਿਹੜਾ ਬੱਸ ਦੇ ਵਿੱਚ ਸਵਾਰੀਆਂ ਜਿਹੜੀਆਂ ਸੀਟਾਂ ਤੋਂ ਵੱਧ ਜਿਹੜੀਆਂ ਖਿਲਾਰ ਲੈਂਦੇ ਨੇ, ਲਾਲਚ ਕਰਦੇ ਨੇ, ਤਾਂ ਉੱਥੇ ਕਿਤੇ ਨਾ ਕਿਤੇ ਉਹਨਾਂ ਦੀ ਜਾਨ ਦਾ ਵੀ ਖਤਰਾ ਹੁੰਦਾ, ਤਾਂ ਉਹਨਾਂ ਦੇ ਉੱਤੇ ਵੀ ਇਸ ਤਰ੍ਹਾਂ ਦੀ ਕੋਈ ਕਾਰਵਾਈ ਕੀਤੀ ਜਾਏਗੀ?
ਓਨਲੀ ਆਰਟੀਓ ਆਰਟੀਓ ਸਾਹਿਬ ਨਾਲ ਮੇਰੀ ਗੱਲ ਵੀ ਹੋਈ ਸੀਗੀ। ਅਸੀਂ ਕੋਸ਼ਿਸ਼ ਇਹੋ ਹੀ ਆ ਇੱਕ ਦੋ ਦਿਨਾਂ ਦੇ ਵਿੱਚ ਅਗਲੇ ਨੈਕਸਟ ਵੀਕ ਦੇ ਵਿੱਚ ਮੀਟਿੰਗ ਕਰਕੇ ਔਰ ਜਿਹੜੀਆਂ ਸਕੂਲ ਬੱਸਿਸ ਆ, ਸਾਡੇ ਵੱਲੋਂ ਸਕੂਲ ਬੱਸਿਸ ਦੇ ਵੀ ਚਲਾਨ ਹੁੰਦੇ ਜਿਹੜੇ ਬੱਚੇ ਬਹੁਤ ਜ਼ਿਆਦਾ ਬਿਠਾਉਂਦੇ ਆ, ਈ ਰਿਕਸ਼ਾ, ਆਟੋ ਆ, ਉਹਦੇ ਆਲਰੇਡੀ ਅਸੀਂ ਚਲਾਨ ਕਰ ਰਹੇ ਹਾਂ। ਬਾਕੀ ਇਹਦੀਆਂ ਜਿਹੜੀਆਂ ਤੁਸੀਂ ਬੱਸਾਂ ਦੀ ਗੱਲ ਕੀਤੀ ਪ੍ਰਾਈਵੇਟ ਜਾਂ ਜਿਹੜੀਆਂ ਲੋਕਾਂ ਨੂੰ ਲੈ ਕੇ ਜਾਂਦੀਆਂ, ਸਰਕਾਰੀ ਬੱਸਾਂ ਦੀ ਚੈਕਿੰਗ ਕੀਤੀ ਜਾਊਗੀ, ਜਿਹੜੀ ਓਵਰਲੋਡਿੰਗ ਦੀ ਆਪਾਂ ਗੱਲ ਕਰਦੇ ਸਵਾਰੀਆਂ ਦੀ, ਪੈਸੰਜਰ ਦੀ, ਔਰ ਜ਼ਰੂਰ ਜਲਦੀ ਹੋਊਗਾ। ਔਰ ਸਾਡੀ ਹਰ ਕੋਸ਼ਿਸ਼ ਹੈਗੀ ਆ ਕਿ ਕੋਈ ਵੀ ਐਵੇਂ ਦਾ ਗੁਰੂ ਰਾਮਦਾਸ ਦੀ ਨਗਰੀ ਆ, ਮਹਾਰਾਜ ਦੇ ਇਸ ਘਰ 'ਚ ਲੋਕ ਬਹੁਤ ਵੱਡੀ ਤਾਦਾਦ ਦੇ ਵਿੱਚ ਆਉਂਦੇ ਆ, ਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਵੀ ਆਪਣਾ ਜਿਹੜਾ ਉਹ ਸੋਚ ਹੈ ਨਾ, ਚੰਗੀ ਸੋਚ ਲੈ ਕੇ ਜਾਵੇ ਵੀ ਇੱਥੋਂ ਕੋਈ ਵੀ ਮਾੜੀ ਸੋਚ ਉਹ ਜਿਹੜੀ ਨਾ ਲੈ ਕੇ ਜਾਵੇ।
ਤਾਂ ਹੁਣ ਲਗਾਤਾਰ ਕਾਰਵਾਈ ਜਿਹੜੀ ਕੀਤੀ ਜਾਏਗੀ। ਮੀਟਿੰਗ ਦਾ ਦੌਰ ਕਹਿ ਸਕਦੇ ਹਾਂ ਕਿ ਹੁਣ ਤੋਂ ਖਤਮ ਹੋ ਗਿਆ, ਅਗਲੇ ਹਫਤੇ ਤੋਂ ਹੁਣ ਜਿਹੜੀ ਕਾਰਵਾਈ ਜਿਹੜੀ ਇਹਨਾਂ ਦੇ ਉੱਤੇ ਹੋਏਗੀ, ਚਾਹੇ ਆਟੋ ਡਰਾਈਵਰ ਹੋਣ ਚਾਹੇ ਬੱਸ ਡਰਾਈਵਰ ਹੋਣ?
ਨਹੀਂ, ਬਿਲਕੁਲ ਸੌ ਪਰਸੈਂਟ ਵਾ, ਉਹ ਤੇ ਆਲਰੇਡੀ ਸਾਡੇ ਵੱਲੋਂ ਚੱਲ ਹੀ ਰਹੀਆਂ ਵਾ। ਇੱਕ ਵਾਰੀ ਲਾਸਟ ਸੀਗਾ ਕਿ ਲਾਸਟ ਇਸ ਤੋਂ ਬਾਅਦ ਇਹ ਨਹੀਂ ਸਾਨੂੰ ਕਹਿ ਸਕਦੇ ਕੋਈ। ਕਈ ਕਈ ਹੁੰਦੇ ਨਾ ਵੀ ਰਿਕਸ਼ਾ ਆਟੋ ਵਾਲੇ ਹੋ ਗਏ ਕਿ ਧਰਨਾ ਲਾਵਾਂਗੇ ਤੁਸੀਂ ਐ।
ਸਾਨੂੰ ਜਾਣਕਾਰੀ ਨਹੀਂ ਹੈਗੀ, ਧਰਨੇ ਲਾਵਾਂਗੇ, ਬਲੈਕਮੇਲ ਕਰਦੇ ਸੀਗੇ। ਹੁਣ ਇਹ ਵੀ ਵੇਖ ਸਕਦਾ ਜਿੱਦਾਂ ਹਾਰਨ ਕਾਫੀ ਉੱਚਾ ਹਾਰਨ ਜਿਹੜਾ ਇਸ ਬੱਸ ਵਾਲੇ ਦਾ।
ਬਿਲਕੁਲ ਬਿਲਕੁਲ, ਹੁਣ ਉਹਦੀ ਫੋਟੋ ਖਿੱਚੀ ਜਾਊਗੀ, ਉਹਦਾ ਚਲਾਨ ਅਸੀਂ ਜ਼ਰੂਰ ਕਰਾਂਗੇ, ਸੌ ਪਰਸੈਂਟ ਹੋਊਗਾ। ਇੱਕ ਜਿਹੜੇ ਤੁਸੀਂ ਲਾਸਟ ਟਾਈਮ, ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਲਾਸਟ ਤਿੰਨ ਚਾਰ ਵਾਰੀ ਸਾਡਾ ਸਵਾਲ ਹੋ ਗਿਆ ਕਿ ਜਿਹੜੇ ਬਹੁਤ ਸਾਰੇ ਬੱਚੇ ਆ ਫੇਸ ਕਵਰ ਕਰਦੇ ਆ, ਚੁੰਨੀਆਂ ਦੇ ਨਾਲ ਕਰਦੀਆਂ ਲੜਕੀਆਂ ਜਾਂ ਲੜਕੇ ਆਪਣੀ ਆਇਡੈਂਟੀਟੀ ਛੁਪਾਉਂਦੇ ਆ। ਅੱਜ ਤੋਂ ਅਸੀਂ ਉਹ ਵੀ ਜਿਹੜੇ ਚਲਾਨ ਆ ਉਹ ਸ਼ੁਰੂ ਕਰ ਰਹੇ ਆ। ਲਾਸਟ ਟਾਈਮ ਆਪਾਂ ਜਦੋਂ ਦੋ ਤਿੰਨ ਵਾਰੀ ਹੋ ਗਿਆ ਜਦੋਂ ਆਪਾਂ ਕਰਦੇ ਸੀਗੇ, ਔਰ ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਅੱਜ ਤੋਂ ਬਾਅਦ ਅਸੀਂ ਜਿਹੜੇ ਚਲਾਨ ਆ ਉਹ ਕਰਨੇ ਸ਼ੁਰੂ ਕਰ ਦਿੱਤੇ ਆ, ਜਿਹੜੇ ਵੀ ਆਪਣੀ ਆਇਡੈਂਟੀਟੀ ਫੇਸ ਮਾਰਕ, ਹਾਂ ਜਿਹਦੇ ਕੋਲ ਕੋਈ ਪਰਮਿਸ਼ਨ ਹੈਗੀ ਡਾਕਟਰ ਵੱਲੋਂ ਕੋਈ ਐਵੇਂ ਦੀ, ਅਦਰਵਾਈਜ਼ ਨਹੀਂ, ਉਹ ਸਾਰੇ ਹੀ ਅਸੀਂ ਚਲਾਨ ਕਰਾਂਗੇ। ਕਿਉਂਕਿ ਘੱਲੂਘਾਰਾ ਵੀ ਆ ਰਿਹਾ, ਬਹੁਤ ਸਾਰੀਆਂ ਐਵੇਂ ਦੀਆਂ ਕਿ ਇਹਨਾਂ ਦੇ ਥ੍ਰੈਟ ਵਾਲੀਆਂ ਵੀ ਸਾਰੀਆਂ ਸਾਨੂੰ ਲੈਟਰਸ ਉੱਪਰੋਂ ਆਉਂਦੀਆਂ, ਆਹ ਹੋ ਜਾਣਾ ਐਵੇਂ। ਤੋਂ ਸਾਡੀ ਕੋਸ਼ਿਸ਼ ਹੈਗੀ ਆ, ਕਈ ਲਾਅ ਐਂਡ ਆਰਡਰ ਹੋ ਗਿਆ, ਲੁੱਟਾਂ ਖੋਹਾਂ, ਚੋਰੀਆਂ ਹੋ ਗਈਆਂ, ਜਿਹੜੀਆਂ ਆਪਣੀ ਆਇਡੈਂਟੀਟੀ ਛੁਪਾਉਂਦੇ ਆ, ਤਾਂ ਸਾਡੀ ਕੋਸ਼ਿਸ਼ ਇਹ ਆ, ਮੈਂ ਲੋਕਾਂ ਨੂੰ ਇਹ ਵੀ ਕਹੂੰਗੀ ਵੀ ਆਪਣਾ ਫੇਸ ਜਿਹੜਾ ਉਹ ਨਾ ਕਵਰ ਕਰਨ। ਅਸੀਂ ਸਾਰੀ ਜਿਹੜੀ ਧੁੱਪ 'ਚ ਤੁਸੀਂ ਵੀ ਬਾਹਰ ਰਹਿੰਦੇ, ਕੋਈ ਫਰਕ ਨਹੀਂ ਪੈਂਦਾ, ਡਸਟ ਨਾਲ ਕੋਈ ਨਹੀਂ, ਸਰੀਰ ਤੇ ਮਿੱਟੀ ਹੈ ਨਾ, ਇਹਨੇ ਮਿੱਟੀ ਹੋ ਜਾਣਾ, ਤੇ ਇਸ ਕਰਕੇ ਉਹਨਾਂ ਕੀ ਸਵਾਰੋ ਜਿੰਨੀ ਜ਼ਰੂਰਤ ਆ। ਅਸੀਂ ਅੱਜ ਤੋਂ ਜਿੰਨੇ ਵੀ ਫੇਸ ਕਵਰ ਕੀਤਾ ਹੋਊਗਾ ਚੁੰਨੀਆਂ ਨਾਲ, ਰੁਮਾਲ ਦੇ ਨਾਲ, ਇਹ ਸਾਰਿਆਂ ਦੇ ਚਲਾਨ ਹੀ ਕਰਾਂਗੇ।
ਕਿਉਂਕਿ ਲੜਕੀਆਂ ਵੱਲੋਂ ਇੱਕ ਖਾਸ ਤੌਰ ਤੇ ਟ੍ਰੈਂਡ ਬਣਾ ਦਿੱਤਾ ਗਿਆ ਸੀਗਾ ਫੇਸ ਕਵਰ ਕਰਕੇ ਐਕਟਿਵਾ ਜਿਹੜੀ ਆ ਚਲਾਉਣੀ, ਕਿ ਕੋਈ ਦੇਖੇ ਨਾ ਚਾਹੇ, ਕਿਉਂਕਿ ਕਰੋਨਾ ਕਾਲ ਤੋਂ ਪਹਿਲਾਂ ਦਾ ਹੀ ਜੇ ਕਹਿ ਲਈਏ ਕਿ ਇਹ ਇੱਕ ਟ੍ਰੈਂਡ ਜਿਹਾ ਬਣ ਚੁੱਕਾ ਸੀਗਾ, ਤਾਂ ਹੁਣ ਉਹਨਾਂ ਵਾਸਤੇ ਵੀ ਖਤਰੇ ਦੀ ਘੰਟੀ ਕਹਿ ਸਕਦੇ ਹਾਂ। ਅਗਰ ਨਾ ਉਹਨਾਂ ਨੇ ਇਹ ਰੂਲ ਫੋਲੋ ਕੀਤਾ ਤੇ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਹੁਣ ਹੋਏਗੀ।
ਨਹੀਂ, ਨੈਚੁਰਲੀ ਹੋਊਗੀ। ਉਹ ਚਲਾਨ ਵੀ ਆਰਟੀਓ ਦਾ ਹੋਊਗਾ, ਕਿੰਨਾ ਉਹ ਭਰਨਗੇ, ਆਰਟੀਓ ਦਾ ਹੋਊਗਾ ਜਾਂ ਕੋਰਟ ਦਾ ਹੋਊਗਾ। ਸਾਡੇ ਵੱਲੋਂ ਕਿਉਂਕਿ ਇਹ ਚਲਾਨ ਸਾਡੇ ਵੱਲੋਂ ਮੌਕੇ ਤੇ ਨਹੀਂ ਲਿਆ ਜਾਊਗਾ। ਔਰ ਇਹ ਮੈਂ ਸਾਰਿਆਂ ਨੂੰ ਇਹ ਰਿਕੁਐਸਟ ਕਰਦੀ ਹਾਂ ਕਿ ਆਪਣੇ ਫੇਸ ਨਾ ਕਵਰ ਕਰਨ, ਮੁੜ ਕੇ ਕੱਲ ਨੂੰ ਕਹਿਣਗੇ, ਕਿਉਂਕਿ ਲਾਸਟ ਟਾਈਮ ਆਪਾਂ ਦੋ ਵਾਰੀ ਮੈਂ ਤੁਹਾਡੇ ਵਾਰੀ ਤੁਹਾਡੇ ਥਰੂ ਕਹਿ ਚੁੱਕੀ, ਲੋਕਾਂ ਨੂੰ ਮੈਸੇਜ ਦਿੱਤਾ ਹੋਇਆ, ਔਰ ਹੁਣ ਵੀ ਮੇਰੀ ਹੈਗੀ ਜਿਹੜੇ ਵੀ ਟੂ ਵੀਲਰਸ ਬਾਈਕ ਚਲਾਉਂਦੇ ਆਪਣੀ ਜਿਹੜੀ ਆ ਫੇਸ ਕਵਰ ਨਾ ਕਰਨ, ਨਹੀਂ ਤੇ ਉਹਨਾਂ ਦੇ ਚਲਾਨ ਹੋਣਗੇ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਨੇ ਬੱਸ ਸਟੈਂਡ ਤੋਂ। ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ADCP ਟ੍ਰੈਫਿਕ ਮਨਦੀਪ ਕੌਰ, ਉਹਨਾਂ ਵੱਲੋਂ ਅੱਜ ਜੋ ਬੱਸ ਸਟੈਂਡ ਦੇ ਉੱਤੇ ਜਿਹੜੇ ਜੋ ਜਿੰਨੇ ਵੀ ਯੂਨੀਅਨ ਹੈਗੀ ਆ, ਹਰ ਇੱਕ ਦੇ ਨਾਲ ਜਿਹੜੀ ਮੀਟਿੰਗ ਕੀਤੀ ਗਈ ਆ। ਮੀਟਿੰਗ ਦੇ ਵਿੱਚ ਖਾਸ ਤੌਰ ਦੇ ਉੱਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਗਰ ਕੋਈ ਵੀ ਗਲਤੀ ਕਰੇਗਾ, ਚਾਹੇ ਆਟੋ ਡਰਾਈਵਰ ਚਾਹੇ ਬੱਸ ਡਰਾਈਵਰ, ਤਾਂ ਦੋਨੋਂ ਯੂਨੀਅਨ ਦੇ ਨਾਲ ਜਿਹੜੀ ਆ ਖਾਸ ਤੌਰ ਤੇ ਮੀਟਿੰਗ ਹੋ ਚੁੱਕੀ ਆ, ਤਾਂ ਉਹਨਾਂ ਦੇ ਉੱਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਕਾਰਵਾਈ ਜੋ ਦੇਖਣ ਨੂੰ ਮਿਲੇਗੀ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਜਿਹੜੇ ਫੇਸ ਕਵਰ ਜੋ ਅਕਸਰ ਆਮ ਤੌਰ ਦੇ ਉੱਤੇ ਕੁੜੀਆਂ ਵੱਲੋਂ ਕਰਕੇ ਐਕਟਿਵਾ ਚਲਾਈ ਜਾਂਦੀ ਸੀਗੀ, ਜਾਂ ਕੁਝ ਨੌਜਵਾਨ ਵੀ ਮੂੰਹ ਤੇ ਰੁਮਾਲ ਬੰਨ੍ਹ ਕੇ ਬਾਈਕ ਵਗੈਰਾ ਚਲਾਉਂਦੇ ਸੀਗੇ, ਤਾਂ ਉਹਨਾਂ ਦੇ ਉੱਤੇ ਵੀ ਹੁਣ ਅੱਜ ਤੋਂ ਜਿਹੜੀ ਆ ਕਾਰਵਾਈ ਹੋਣੀ ਜੋ ਸ਼ੁਰੂ ਹੋ ਜਾਏਗੀ। ਤਾਂ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਾ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।